ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਅੱਜ ਕਰਾਂਗੇ ਪਾਣੀਆਂ ਦੇ ਮੁੱਦੇ ਤੇ, ਜਿਸ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਪੂਰੀ ਤੜਥੱਲੀ ਮਚੀ ਹੋਈ ਹੈ। ਮੁੱਦਾ ਪਾਣੀਆਂ ਦਾ ਜਿਹੜਾ ਕਿ ਫਿਰ ਤੋਂ ਇੱਕ ਵਾਰ ਛਿੜ ਗਿਆ ਹੈ। ਹਾਲਾਂਕਿ ਪਹਿਲਾਂ ਵੀ ਪਾਣੀ ਦਾ ਮੁੱਦਾ ਜਿਹੜਾ ਕਿ ਬਹੁਤ ਵਾਰ ਉੱਠ ਚੁੱਕਿਆ, ਤਾਂ ਇੱਕ ਵਾਰ ਫਿਰ ਇਸ ਦੀ ਮੰਗ ਉੱਠੀ ਹੈ। ਹਰਿਆਣਾ ਸਰਕਾਰ ਦੇ ਵੱਲੋਂ ਮੰਗ ਕੀਤੀ ਗਈ ਹੈ ਪਾਣੀ ਦੀ, ਜਿਸ ਨੂੰ ਕਿ ਇਨਕਾਰ ਕੀਤਾ ਹੈ ਪੰਜਾਬ ਦੇ ਵੱਲੋਂ ਇਨਕਾਰ ਕੀਤਾ ਗਿਆ ਕਿ ਹਰਿਆਣਾ ਨੂੰ ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ ਜਾਵੇਗੀ। ਹਾਲਾਂਕਿ ਹਰਿਆਣਾ ਪਹਿਲਾਂ ਹੀ ਪਾਣੀ ਜਿਹੜਾ ਕਿ ਉਹ ਆਪਣੇ ਹਿੱਸੇ ਦਾ ਵਰਤ ਚੁੱਕਿਆ ਹੈ, ਇਹ ਪੰਜਾਬ ਸਰਕਾਰ ਦਾ ਕਹਿਣਾ, ਜਿਸ ਨੂੰ ਲੈ ਕੇ ਇਨਕਾਰ ਵੀ ਕੀਤਾ ਜਾ ਚੁੱਕਿਆ ਹੈ। ਤਾਂ ਲਗਾਤਾਰ ਹੀ ਪਾਣੀ ਨੂੰ ਲੈ ਕੇ, ਪਾਣੀ ਦੇ ਮੁੱਦੇ ਨੂੰ ਲੈ ਕੇ ਬਿਆਨਬਾਜ਼ੀ ਦੋਵਾਂ ਸੂਬਿਆਂ ਤੋਂ ਕੀਤੀ ਜਾ ਰਹੀ ਹੈ। ਦੋਨੋਂ ਸੂਬੇ ਜਿਹੜੇ ਕਿ ਆਮੋ ਸਾਹਮਣੇ ਹੋ ਗਏ ਨੇ। ਤਾਂ ਇਸੇ ਵਿਚਾਲੇ ਇੱਕ ਵੱਖਰੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਇੱਕ ਮੰਚ ਤੇ ਦੋਨੋਂ ਸੂਬਿਆਂ ਦੇ cm bhagwant mann Punjab ਦੇ ਮੁੱਖ ਮੰਤਰੀ ਅਤੇ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਇੱਕੋ ਹੀ ਮੰਚ ਤੇ ਇਕੱਠੇ ਨਜ਼ਰ ਆਏ। ਹਾਲਾਂਕਿ ਗੱਲਬਾਤ ਦੋਵਾਂ CM ਨੇ ਨਹੀਂ ਕੀਤੀ, ਦੂਰੋਂ ਹੀ ਉਹਨਾਂ ਦੀ ਦੁਆ ਸਲਾਮ, ਹੈਲੋ ਹਾਈ, ਸਤਿ ਸ਼੍ਰੀ ਅਕਾਲ ਹੋਈ ਹੈ। ਤਾਂ ਇੱਕੋ ਮੰਚ ਤੇ ਨਜ਼ਰ ਆਏ। ਇਹ ਮੁਹਿੰਮ ਦੇ ਵਿੱਚ ਇਹਨਾਂ ਦੋਵੇਂ ਸੂਬਿਆਂ ਦੇ ਜਿਹੜੇ ਕਿ ਮੁੱਖ ਮੰਤਰੀਆਂ ਦੇ ਵੱਲੋਂ ਹਿੱਸਾ ਲਿਆ ਗਿਆ ਸੀ। ਦੱਸ ਦਈਏ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਸ਼ਾ ਮੁਕਤੀ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਰੈਲੀ ਕੱਢੀ ਗਈ ਤੇ ਇਸ ਰੈਲੀ ਦਾ ਹਿੱਸਾ ਇਹ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ ਵੀ ਬਣੇ, ਤਾਂ ਹੋਰ ਵੀ ਇਸ ਤੋਂ ਇਲਾਵਾ ਵੱਡੇ ਵੱਡੇ ਸਿਆਸਤਦਾਨ ਵੀ ਇਸ ਮੁਹਿੰਮ ਦੇ ਨਾਲ ਜੁੜੇ ਹੋਏ। ਤਾਂ ਦੱਸ ਦਈਏ ਕਿ ਰਾਜਪਾਲ ਦਾ ਕਹਿਣਾ ਹੈ ਕਿ ਹਰ ਇੱਕ ਨਾਗਰਿਕ ਨੂੰ ਇਸ ਮੁਹਿੰਮ ਦੇ ਨਾਲ ਜੁੜਨਾ ਚਾਹੀਦਾ ਤਾਂ ਕਿ ਜੋ ਪੰਜਾਬ ਹੈ ਜਾਂ ਨਸ਼ਾ ਜਿਹੜਾ ਕਿ ਫੈਲ ਰਿਹਾ ਹੈ ਉਸ ਨੂੰ ਰੋਕਿਆ ਜਾਵੇ। ਤਾਂ ਨਸ਼ੇ ਸੰਬੰਧੀ ਜਾਗਰੂਕ ਕਰਨ ਦੇ ਲਈ ਇਹ ਰੈਲੀ ਕੱਢੀ ਗਈ ਸੀ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਇਕੱਠੇ ਇੱਕ ਮੰਚ ਤੇ ਨਜ਼ਰ ਆਏ। ਭਾਵੇਂ ਉਹਨਾਂ ਦੇ ਜਿਹੜੇ ਕਿ ਗੱਲਬਾਤ ਨਹੀਂ ਹੋਈ, ਪਰ ਦੂਰੋਂ ਹੀ ਜਿਹੜੀ ਕਿ ਹੈਲੋ ਹਾਈ ਹੋਈ ਹੈ। ਤੇ ਇਸੇ ਵਿਚਾਲੇ ਮੁੱਖ ਮੰਤਰੀ ਨਾਇਬ ਸੈਣੀ ਦਾ ਬਿਆਨ ਸਾਹਮਣੇ ਆਇਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪਾਣੀ ਦੇ ਮੁੱਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਤੇ ਪਾਣੀ ਨੂੰ ਰੋਕਣਾ ਬੇਹੱਦ ਮੰਦਭਾਗਾ ਹੈ। ਹਾਲਾਂਕਿ ਬੀਤੇ ਦਿਨੀ ਵੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਹਰਿਆਣਾ ਜਿਹੜਾ ਕਿ ਉਹ ਆਪਣੇ ਹੱਕ ਦਾ ਹੀ ਪਾਣੀ ਮੰਗ ਰਿਹਾ, ਜਦ ਕਿ ਜੇਕਰ ਪੰਜਾਬ ਨੂੰ ਪਾਣੀ ਦੀ ਲੋੜ ਹੋਵੇਗੀ ਕਿਸੇ ਵੀ ਸਮੇਂ, ਜੇਕਰ ਪੰਜਾਬ ਪਿਆਸਾ ਰਿਹਾ ਤਾਂ ਉਸ ਦੀ ਪਿਆਸ ਹਰਿਆਣਾ ਜ਼ਰੂਰ ਬੁਝਾਵੇਗਾ ਅਤੇ ਹਰਿਆਣਾ ਜਿਹੜਾ ਕਿ ਪੰਜਾਬ ਨੂੰ ਲੋੜ ਅਨੁਸਾਰ ਪਾਣੀ ਦੇਵੇਗਾ। ਤਾਂ ਇਸ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਜਿਹੜਾ ਕਿ ਟਵੀਟ ਕਰ ਬਿਆਨ ਕੀਤਾ ਜਾਂਦਾ ਹੈ, ਬਿਆਨ ਦਿੱਤਾ ਜਾਂਦਾ ਹੈ। ਹਰਿਆਣਾ ਦੇ ਮੁੱਖ ਮੰਤਰੀ ਨੂੰ ਇਹ ਕਿਹਾ ਜਾਂਦਾ ਹੈ ਕਿ ਪਾਣੀ ਤੇ ਸਿਰਫ ਪੰਜਾਬ ਦਾ ਹੀ ਹੱਕ ਹੈ, ਪੰਜਾਬ ਆਪਣੇ ਹੱਕ ਦਾ ਪਾਣੀ ਕਿਸੇ ਨੂੰ ਵੀ ਨਹੀਂ ਦੇਵੇਗਾ ਤੇ ਉਹ ਜਿਹੜੀ ਕਿ ਧੱਕੇਸ਼ਾਹੀ ਆ ਉਹ ਬਰਦਾਸ਼ਤ ਨਹੀਂ ਕਰਨੀ। ਤਾਂ ਇਸੇ ਵਿਚਾਲੇ ਬੀਤੇ ਦਿਨੀ ਪੰਜਾਬ ਦੀ ਆਲ ਪਾਰਟੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿ ਪੰਜਾਬ ਦੇ ਸਾਰੇ ਹੀ ਰਾਜਨੀਤਿਕ ਆਗੂ ਇਕੱਠੇ ਨਜ਼ਰ ਆਏ। ਪੰਜਾਬ ਦੀ ਇਕਜੁੱਟਤਾ ਪਾਣੀਆਂ ਦੇ ਮੁੱਦੇ ਤੇ ਇਕੱਠੇ ਨਜ਼ਰ ਆਈ, ਜਿਸ ਨੂੰ ਲੈ ਕੇ ਲੱਗ ਰਿਹਾ ਹੈ ਕਿ ਜ਼ਰੂਰ ਜਿਹੜਾ ਕਿ ਪੰਜਾਬ ਉਹ ਆਪਣਾ ਹੱਕ ਬਚਾ ਲਵੇਗਾ, ਤਾਂ ਆਪਣਾ ਹੱਕ ਹੈ ਜਿਹੜਾ ਕਿ ਪੰਜਾਬ ਕਿਸੇ ਨੂੰ ਨਹੀਂ ਦੇਵੇਗਾ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਇਕੱਠੇ ਹੀ ਨਜ਼ਰ ਆਏ, ਤਾਂ ਜਿਨ੍ਹਾਂ ਨੇ ਸਹਿਮਤੀ ਪ੍ਰਗਟਾਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਿ ਉਹਨਾਂ ਦੇ ਨਾਲ ਖੜੇ ਨੇ, ਉਹ ਪੰਜਾਬ ਦਾ ਪਾਣੀ ਕਿਸੇ ਨੂੰ ਵੀ ਨਹੀਂ ਦੇਣਗੇ। ਤਾਂ ਜੇਕਰ ਅੱਜ ਦੀ ਗੱਲ ਕਰ ਲਈਏ ਤਾਂ ਇਹਨਾਂ ਤਸਵੀਰਾਂ ਤੋਂ ਬਾਅਦ ਇੱਕ ਹੋਰ ਜਿਹੜਾ ਕਿ ਖਬਰ ਸਾਹਮਣੇ ਆਈ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਕੇਂਦਰ ਸਰਕਾਰ ਨੇ BBMB ਨੂੰ ਹੁਕਮ ਦੇ ਦਿੱਤੇ ਕਿ ਸਿਰਫ 8 ਦਿਨਾਂ ਦੇ ਲਈ ਹਰਿਆਣਾ ਨੂੰ 4500 ਕਿਊਸਿਕ ਪਾਣੀ ਦਿੱਤਾ ਜਾਵੇ। ਤਾਂ ਗ੍ਰਹਿ ਸਕੱਤਰ ਦੀ ਮੀਟਿੰਗ ਹੋਈ ਹੈ ਜਿਹੜੇ ਕਿ ਤਾਂ BBMB ਨੂੰ ਜਿਹੜਾ ਕਿ ਹੁਕਮ ਦਿੱਤੇ ਗਏ ਨੇ। ਕੇਂਦਰੀ ਗ੍ਰਹਿ ਸਕੱਤਰ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੁੰਦੀ ਹੈ ਤੇ ਹੁਕਮ ਦਿੱਤੇ ਜਾਂਦੇ ਨੇ BBMB ਨੂੰ ਕਿ ਸਿਰਫ 8 ਦਿਨਾਂ ਦੇ ਲਈ ਹਰਿਆਣਾ ਨੂੰ 4500 ਕਿਊਸਿਕ ਪਾਣੀ ਦਿੱਤਾ ਜਾਵੇ। ਤਾਂ ਉੱਥੇ ਹੀ ਪਾਣੀਆਂ ਦੇ ਇਸ ਮੁੱਦੇ ਵਿਚਾਲੇ ਹਿਮਾਚਲ ਦੀ ਵੀ ਐਂਟਰੀ ਹੋ ਗਈ ਹੈ। ਤਾਂ ਹਿਮਾਚਲ ਦੇ CM Sukhu ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ। CM Sukhwinder Sukhu ਦਾ ਕਹਿਣਾ ਹੈ ਕਿ ਇਹ ਜਿਹੜਾ ਪਾਣੀ ਹੈ ਜਿਸ ਤੇ ਲੜਾਈ ਹੋ ਰਹੀ ਹੈ ਦੋਨਾਂ ਸੂਬਿਆਂ ਵਿਚਕਾਰ, ਨਾ ਤਾਂ ਇਹ ਪਾਣੀ ਪੰਜਾਬ ਦਾ ਹੈ ਤੇ ਨਾ ਹੀ ਇਹ ਪਾਣੀ ਹਰਿਆਣਾ ਦਾ ਹੈ, ਇਹ ਪਾਣੀ ਹਿਮਾਚਲ ਪ੍ਰਦੇਸ਼ ਦਾ ਹੈ। ਤਾਂ ਅਜਿਹਾ CM Sukhu ਦੇ ਵੱਲੋਂ ਕਿਹਾ ਗਿਆ। ਉੱਥੇ ਦੂਜੇ ਪਾਸੇ ਜੇ ਅੱਜ ਦੀ ਮੀਟਿੰਗ ਦੀ ਗੱਲ ਕਰ ਲਈ ਜਾਵੇ ਤਾਂ ਅੱਜ ਜਿਹੜੀ ਸ਼ਾਮ 5 ਵਜੇ ਮੀਟਿੰਗ ਹੋਣੀ ਹੈ, BBMB ਦੇ ਵੱਲੋਂ ਇੱਕ ਮੀਟਿੰਗ ਸੱਦੀ ਗਈ ਹੈ, ਐਮਰਜੈਂਸੀ ਮੀਟਿੰਗ ਸੱਦੀ ਗਈ ਹੈ, ਜੋ ਕਿ ਚੰਡੀਗੜ੍ਹ ਸਥਿਤ ਹਰਿਆਣਾ ਭਵਨ ਦੇ ਵਿੱਚ ਹੋਵੇਗੀ ਸ਼ਾਮ 5 ਵਜੇ, ਜਿਸ ਦੇ ਵਿੱਚ ਕਿ ਪੰਜਾਬ, ਹਿਮਾਚਲ ਸਮੇਤ 4 ਸੂਬਿਆਂ ਦੇ ਅਧਿਕਾਰੀ ਇਸ ਮੀਟਿੰਗ ਦਾ ਹਿੱਸਾ ਲੈਣਗੇ। ਤਾਂ ਹੋ ਸਕਦਾ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਆ ਸਕਦੇ ਨੇ ਕਿ ਹਰਿਆਣਾ ਨੂੰ ਜਿਹੜਾ ਕਿ ਪਾਣੀ ਉਹ ਦਿੱਤਾ ਜਾਵੇਗਾ ਜਾਂ ਨਹੀਂ, ਜਾਂ ਹੋਰ ਵੀ ਜਿਹੜੇ ਕਿ ਵੱਡਾ ਫੈਸਲਾ BBMB ਦੇ ਵੱਲੋਂ ਇਸ ਮੀਟਿੰਗ ਦੌਰਾਨ ਲਿਆ ਜਾ ਸਕਦਾ ਹੈ। ਤਾਂ ਲਗਾਤਾਰ ਹੀ ਪਾਣੀ ਤੇ ਜਿਹੜੀ ਕਿ ਚਰਚਾ ਛਿੜੀ ਹੋਈ ਹੈ, ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਕਦੀ ਹਰਿਆਣਾ ਸਰਕਾਰ ਦੇ ਵੱਲੋਂ ਟਵੀਟ ਕਰ ਬਿਆਨਬਾਜ਼ੀ ਕੀਤੀ ਜਾਂਦੀ ਹੈ ਤਾਂ ਕਦੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਜਵਾਬ ਦਿੱਤਾ ਜਾਂਦਾ ਹੈ ਟਵੀਟ ਰਾਹੀਂ। ਤਾਂ ਟਵੀਟ ਜ਼ਰੀਏ ਜਿਹੜੀ ਕਿ ਇਹ ਜੰਗ ਹੈ ਪਾਣੀਆਂ ਦੇ ਮੁੱਦੇ ਤੇ ਭਖਦੀ ਹੋਈ ਨਜ਼ਰ ਆ ਰਹੀ ਹੈ। ਤਾਂ ਉੱਥੇ ਹੀ ਜਿਹੜੀਆਂ ਤਸਵੀਰਾਂ ਦੀ ਮੈਂ ਪਹਿਲਾਂ ਗੱਲ ਕਰ ਚੁੱਕੀ ਹਾਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਭਾਵੇਂ ਇੱਕ ਮੰਚ ਤੇ ਦੋਵੇਂ CM ਇਕੱਠੇ ਨਜ਼ਰ ਆਏ ਪਰ ਉਹਨਾਂ ਵਿਚਕਾਰ ਕੋਈ ਵੀ ਗੱਲਬਾਤ ਨਹੀਂ ਹੋਈ। ਹਾਲਾਂਕਿ ਬਿਆਨ ਜ਼ਰੂਰ ਆਇਆ। ਹਰਿਆਣਾ ਦੇ CM ਨੇ ਕਿਹਾ ਕਿ ਪਾਣੀ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪਾਣੀ ਨੂੰ ਰੋਕਣਾ ਬੇਹੱਦ ਮੰਦਭਾਗਾ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਆਖਿਰ ਕਦੋਂ ਤੱਕ ਇਹ ਜੰਗ ਹੈ ਜਿਹੜੀ ਕਿ ਪਾਣੀ ਤੇ ਚੱਲਦੀ ਰਹੇਗੀ, ਕਿ ਜਿਹੜੀ ਪੰਜਾਬ ਦੀ ਇਕਜੁੱਟਤਾ ਇਹ ਆਪਣਾ ਪਾਣੀ ਬਚਾ ਲਵੇਗੀ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ।